ਇੰਡੋ ਫਾਰਮ ਆ ਗਿਆ ਜੀ।
ਜਮਾ ਨਵਾਂ ਵੀਰੇ ਟਰੈਕਟਰ।
ਠੀਕ ਹੈ ਜੀ। ਐਨ ਵੀ ਆ ਗਿਆ ਨਾ ਸਰ
ਐਨ ਵੀ ਤਿੰਨ ਸਿਲੰਡਰ ਦਾ ਖਰਚਾ ਬਹੁਤ ਘੱਟ ਹੁੰਦਾ।
Power steering।
ਹਾਂ, ਨਵੇਂ। ਚਾਰ ਲੱਖ ਸੱਠ ਹਜ਼ਾਰ ਰੁਪਏ ਜਸਵੰਤ, ਕਿੰਨੇ ਦਾ?
ਇਹ ਆਪਾਂ ਦੇ ਦਾਂਗੇ ਚਾਰ ਲੱਖ ਪੱਚੀ ਹਜ਼ਾਰ।
ਚਾਰ ਲੱਖ ਜਾਂ ਵੀਹ ਹਜ਼ਾਰ ਦਾ ਗਲਤ ਹੋ ਜੂ ਕੰਮ, ਚਾਰ ਸੌ ਵੀਹ ਹੋ ਜੂ। ਚਾਰ ਲੱਖ ਤੇ ਉੱਨੀ ਹਜ਼ਾਰ ਦਾ ਟਰੈਕਟਰ ਲੈ ਤੂੰ ਬਾਅਦ ਵਿੱਚ ਵੀਹ ਮਾਡਲ ਆ ਗਿਆ ਵੀਰੇ ਜੀ, ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ।
ਐਚ ਆਰ ਨੰਬਰ ਹੋਣਗੇ ਨਾ ਵੀ ਟਰੈਕਟਰ ਜ਼ਿਆਦਾ।
ਕੋਈ ਗੱਲ ਨਹੀਂ ਵੀਰ ਜੀ, ਐਨਓਸੀ ਦੀ ਇੱਕ ਜ਼ਿੰਮੇਵਾਰੀ ਸਾਡੀ ਹੋਊਗੀ।
ਠੀਕ ਹੈ ਜੀ।
ਖਰਚਾ ਵੀ ਸਾਡਾ ਹੋਊਗਾ। ਵੀਹ ਮਾਡਲ, ਛੇ ਲੱਖ ਪਚਵੰਜਾ ਹਜ਼ਾਰ। ਜਸਵੰਤ, ਕਿੰਨੇ ਦਾ?
ਇਹ ਆਪਾਂ ਦੇ ਦਾਂਗੇ
ਇੰਨੇ ਦਾ, ਇੰਨੇ ਦਾ ਨਾ ਭਾਈ, ਪੂਰੇ ਛੇ ਲੱਖ ਦਾ।
ਨਹੀਂ ਨਹੀਂ ਹੁੰਦਾ ਐਨਾ ਤੱਕ ਨਹੀਂ, ਗਲਤ ਹੋ ਜਾਂਦਾ।
ਛੇ ਲੱਖ ਪੰਦਰਾਂ ਹਜ਼ਾਰ ਦਾ ਲੈ ਜਾਓ।
ਨੌ ਸੌ ਤਰੇਹਠ ਹੈਗਾ ਝੋਟਾ।
ਨਵਾਂ ਟਰੈਕਟਰ ਆ, ਬਿਲਕੁਲ ਨਵੇਂ ਟਾਇਰ ਆ ਬਾਈ, ਤਾਜੇ ਆ ਦੇਖ।
ਹਾਂਜੀ।
ਗੁੱਡੀਆਂ ਤੇ ਹਜੇ ਵੀ ਐਮਆਰਐਫ ਪਿਆ, ਪਿਛਲਿਆਂ ਤੇ ਵੀ ਪਿਆ ਵੀਰੇ, ਆ ਦੇਖ।
M R F ਛੱਬੀ ਸੌ ਘੰਟੇ ਦੇ ਕਰੀਬ ਟਰੈਕਟਰ ਚੱਲਿਆ।
ਹਾਂ।
ਇੱਕੀ ਮਾਡਲ।
ਸੱਤ ਲੱਖ ਰੁਪਏ ਡਿਮਾਂਡ ਆ, ਕਿੰਨੇ ਦਾ ਜਸਵੰਤ?
ਇਹ ਆਪਾਂ ਦੇ ਦਾਂਗੇ ਭਾਈ ਸਾਹਿਬ ਸੱਤ ਲੱਖ ਵੀਹ ਹਜ਼ਾਰ ਦਾ।
ਪੂਰੇ ਸੱਤ ਲੱਖ ਦੇ ਕਹਦੇ ਯਾਰ, ਕਿਉਂ ਉਹ ਐ ਕਰਦੇ ਹੁੰਦੇ ਆ ਯਾਰ? ਪੂਰਾ ਸੱਤ ਲੱਖ, ਸੱਤ ਲੱਖ, ਪੂਰਾ ਸੱਤ ਲੱਖ।
ਪੂਰੇ ਸੱਤ ਦਾ ਬਾਈ।
ਪੂਰੇ ਲੈ ਜਾਓ ਯਾਰ, ਕਹਿੰਦਾ ਯਾਰ।
ਪੂਰੇ ਸੱਤ ਲੱਖ ਦਾ ਬਾਈ, ਨੌ ਸੌ ਤਰੇਹਠ ਟਰੈਕਟਰ ਨੂੰ ਮਿਲ ਜੂਗਾ।
ਜਮਾ ਨਵਾਂ ਬਾਈ, ਹਰ ਪਾ ਕੇ ਲੈ ਜਾਓ।
ਨਵਾਂ ਟਰੈਕਟਰ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਜੋ ਹਰ ਬੁੱਧਵਾਰ ਨੂੰ ਹੁੰਦੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰੇ?
ਵਧੀਆ ਜੀ, ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਜੀ ਇੱਥੇ?
ਅਵੇਲੇਬਲ ਤਾਂ ਬਾਈ ਹਜ਼ਾਰਾਂ ਦੀਆਂ ਗਿਣਤੀਆਂ 'ਚ ਹੀ ਹੁੰਦੇ ਆ ਬਾਈ।
ਠੀਕ ਹੈ ਜੀ। ਆਪਾਂ ਕਿੰਨੇ ਕੁ ਦਿਖਾਵਾਂਗੇ?
ਠੀਕ ਹੈ ਗੱਲ।
ਪੰਜ ਛੇ ਜੀ?
ਜਿੰਨੇ ਕਹੋਗੇ ਉਨੇ ਦਿਖਾ ਦਾਂਗੇ ਆਪਾਂ।
ਠੀਕ ਹੈ ਜੀ।
ਦਿਖਾ ਦਾਂਗੇ ਪੰਜ ਛੇ।
ਠੀਕ ਹੈ। ਲੋਨ?
ਆਪਣੇ ਕੋਲੇ ਬਾਈ ਪੁਰਾਣਾ ਟਰੈਕਟਰ ਵੀ ਕੱਢਦੇ ਆਪਾਂ, ਜਿੰਨੇ ਕੁ ਦਾ ਉਹਦਾ ਉਨੇ ਕੁ ਦਾ ਵੀਰੇ।
ਠੀਕ ਹੈ ਜੀ।
ਤੇ ਲੋਨ ਫਾਈਨੈਂਸ ਵੀ ਕਰਾਉਂਦੇ ਆ, ਗਿਆਰਾਂ ਬਾਰਾਂ ਗਿਆਰਾਂ ਮਾਡਲ ਤੋਂ ਉੱਪਰ ਵਾਲੇ ਮਾਡਲ ਤੇ ਲੋਨ ਕਰਾ ਦਾਂ ਕਰਾ ਦਿੰਦੇ ਆ।
ਠੀਕ ਹੈ। ਹਾਂਜੀ।
ਵਿੱਚ ਇਹੋ ਜਿਹੇ ਟਰੈਕਟਰ ਵੀ ਪਏ ਆ ਜਿੱਤੇ ਵੀਹ ਪੰਜਾਹ ਹਜ਼ਾਰ ਰੁਪਏ ਦੀ ਲੋਨ ਹੁੰਦੀ ਆ, ਵੀਹ, ਤੀਹ, ਚਾਲੀ।
ਠੀਕ ਹੈ ਜੀ।
ਠੀਕ ਹੈ ਗੱਲ। ਤੇ ਅੱਡੋ ਅੱਡ ਹੁੰਦਾ ਬਈ, ਹਰ ਟਰੈਕਟਰ ਤੇ ਅੱਡੋ ਅੱਡ ਤਰ੍ਹਾਂ ਦੇ ਪੇਮੈਂਟ ਲਿਆਉਣੀ ਪੈਂਦੀ ਹੈ, ਹਨਾ?
ਠੀਕ ਹੈ ਜੀ।
ਤੇ ਬਸ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ।
ਹਾਂਜੀ।
ਤੇ ਲੋਨ ਵੀ ਕਰਾ ਲੈਣਾ, ਪੁਰਾਣਾ ਵੀ।
ਤੇ ਨੰਬਰ ਦੱਸ ਦਿਓ ਬਾਈ ਜੀ।
ਨੰਬਰ ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ।
ਹਾਂਜੀ।
ਕਾਲਿੰਗ ਨੰਬਰ ਹੈਗਾ ਵੀਰ ਜੀ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਠੀਕ ਹੈ ਜੀ।
ਤਲਵੰਡੀ ਸਾਬੋ ਬਾਈ ਜੀ ਮੇਰਾ ਪਿੰਡ ਆ। ਫੋਨ ਕਰਕੇ ਜਦੋਂ ਮਰਜ਼ੀ ਆ ਜਾਓ, ਮੈਂ ਤਲਵੰਡੀ ਹੀ ਹੁੰਦਾ।
ਠੀਕ ਹੈ ਜੀ।
ਹਾਂਜੀ।
ਵੀਡੀਓ ਸਟਾਰਟ ਕਰਦੇ ਆ ਬਾਈ ਜੀ ਇੰਡੋ ਫਾਰਮ ਤੋਂ।
ਹਾਂਜੀ।
ਇੰਡੋ ਫਾਰਮ ਆ ਗਿਆ ਜੀ।
ਜਮਾ ਨਵਾਂ ਵੀਰੇ ਟਰੈਕਟਰ।
ਠੀਕ ਹੈ ਜੀ। ਐਨ ਵੀ ਆ ਗਿਆ ਨਾ ਸਰ?
ਐਨ ਵੀ ਤਿੰਨ ਸਿਲੰਡਰ ਦਾ ਖਰਚਾ ਬਹੁਤ ਘੱਟ ਹੁੰਦਾ।
Power
ਹਾਂ, ਨਵੇਂ ਟਾਇਰ ਆ ਬਿਲਕੁਲ ਤਾਜੇ।
ਠੀਕ ਹੈ ਜੀ।
ਅਦੇ ਗੁੱਡੀਆਂ ਦੇ ਉੱਤੇ ਵੀ ਅਪੋਲੋ ਲਿਖਿਆ ਪਿਆ ਵੀਰੇ।
ਠੀਕ ਹੈ ਜੀ।
ਬਾਈ ਮਾਡਲ ਆ।
ਹਾਂਜੀ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਤੇ ਐਚ ਆਰ ਬਾਈ ਨੰਬਰ ਆ।
ਐਚ ਆਰ ਬਾਈ ਨੰਬਰ, ਐਨਓਸੀ ਦਾ ਖਰਚਾ ਸਾਡਾ।
ਠੀਕ ਹੈ ਜੀ।
ਬੀਮੇ ਦਾ ਤੁਹਾਡਾ।
ਬੀਮਾ ਤੁਹਾਡਾ, ਖਰਚਾ ਬਾਕੀ ਸਾਡਾ।
ਠੀਕ ਹੈ ਜੀ।
ਠੀਕ ਹੈ। ਚਾਰ ਲੱਖ ਸੱਠ ਹਜ਼ਾਰ ਰੁਪਏ ਜਸਵੰਤ, ਕਿੰਨੇ ਦਾ?
ਇਹ ਆਪਾਂ ਦੇ ਦਾਂਗੇ ਚਾਰ ਲੱਖ ਪੱਚੀ ਹਜ਼ਾਰ।
ਚਾਰ ਲੱਖ ਜਾਂ ਵੀਹ ਹਜ਼ਾਰ ਦਾ ਗਲਤ ਹੋ ਜੂ ਕੰਮ, ਚਾਰ ਸੌ ਵੀਹ ਹੋ ਜੂ।
ਹੂੰ।
ਚਾਰ ਲੱਖ ਤੇ ਉੱਨੀ ਹਜ਼ਾਰ ਦਾ ਟਰੈਕਟਰ ਲੈ ਜੀ।
ਠੀਕ ਹੈ ਬਾਈ ਜੀ।
ਉਸ ਤੋਂ ਬਾਅਦ ਆ ਗਿਆ ਬਾਈ ਜੀ, ਇਹ ਵਿਕ ਗਿਆ ਵੀਰੇ, ਇਹ ਵਿਕ ਗਿਆ, ਇਹ ਵਿਕ ਗਿਆ।
ਨਾਲ ਦੇ ਟਾਇਰਾਂ ਚ ਹੈ। ਇਹ ਸੇਲ ਹੋ ਗਿਆ। ਅੱਗੇ ਹੈ ਜੀ ਅੱਠ ਪਚਵੰਜਾ ਚਾਰ ਸਟਾਰ, ਇਹਦੀ ਡਿਮਾਂਡ ਵਾਲੀ ਆ।
ਕਰਲੋਸਕਰ ਕਿਰਲੋਸਕਰ ਇੰਜਣ ਆ, ਚੌਂਕੜਾ ਵੀਰ ਜੀ ਬਿਲਕੁਲ ਨਵਾਂ ਤਾਜ਼ਾ। ਇਹਨਾਂ ਦੇ ਤਾਂ ਜਸਵੰਤ ਬਿੱਲ ਵੀ ਮਿਲ ਜੂ ਨਾ,
ਹਾਂਜੀ,
ਹਾਂ, ਟਾਇਰਾਂ ਦਾ ਬਿੱਲ ਮਿਲ
ਟਾਇਰਾਂ ਦੇ
ਟਾਇਰਾਂ ਦੇ ਬਿੱਲ ਮਿਲ ਜੂ ਬਾਈ।
ਕ੍ਰਾਸ ਕਰ
ਕ੍ਰਾਸ ਬਾਈ ਜੀ ਦਿਖਾਤਾ ਉਹ ਕ੍ਰਾਸ ਕਰਤਾ ਹਨਾ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਮੱਖੀ ਜਿੰਨਾ ਵੀ ਬਾਈ ਜੀ ਕੋਈ ਕਹੇ ਕਹਦੇ ਇੱਥੋਂ ਰੰਗ ਹੋਇਆ, ਟਰੈਕਟਰ ਫ੍ਰੀ।
ਤੇ ਪਾਵਰ ਸਟੀਅਰਿੰਗ ਚ ਹੈ ਜੀ, double
ਹਾਂਜੀ
top model
pump double distributor.
ਹਾਂਜੀ ਹਾਂਜੀ ਹਾਂਜੀ। ਨਹੀਂ ਬਾਈ, ਚੌਦਾਂ ਮਾਡਲ ਦੇ ਵਿੱਚ ਡਿਸਟ੍ਰੀਬਿਊਟਰ ਨਹੀਂ ਆਉਂਦਾ ਇਹਦੇ
ਨਾ,
ਠੀਕ ਹੈ, ਠੀਕ ਹੈ,
ਇਹਦੇ
ਡਿਸਟ੍ਰੀਬਿਊਟਰ ਹੈ।
ਹੈਗਾ।
ਨਹੀਂ ਨਹੀਂ ਉਹ ਆਉਂਦਾ ਨਹੀਂ, ਇਹਦੇ ਹੈਗਾ।
ਨਾ ਨਾ
ਠੀਕ ਹੈ ਜੀ।
ਨਹੀਂ ਨਹੀਂ ਬਹੁਤ ਘੱਟ ਟਰੈਕਟਰਾਂ ਦੇ ਵੀਰ ਜੀ, ਪੰਦਰਾਂ ਚ ਕਲੀਅਰ ਹੋਈ ਸੀ ਇਹ, ਚੌਦਾਂ ਚ ਬਹੁਤ ਘੱਟ ਘੱਟ ਸੀ, ਪਰ ਇਹਦੇ ਹੈਗਾ ਕ੍ਰੋਸਕਰ ਇੰਜਨ ਆ, ਚੌਦਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ।
ਅੱਧਿਆਂ ਦੇ ਆਉਂਦਾ ਸੀ, ਅੱਧਿਆਂ ਦੇ। ਠੀਕ ਹੈ ਜੀ। ਕਲਾਉਸ ਕਰੇ ਇੰਜਣ।
ਜਸਵੰਤ ਕਿੰਨੇ ਦਾ?
ਇਹ ਆਪਾਂ ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ।
ਮੈਂ ਤਾਂ ਸਾਢੇ ਚਾਰ ਦਾ ਕਹਿੰਦਾ ਯਾਰ।
ਨਹੀਂ ਨਹੀਂ ਹੋਣਾ ਨਹੀਂ, ਹਜ਼ਾਰ ਹਜ਼ਾਰ ਦੋ ਹਜ਼ਾਰ ਮਾਨ ਕਰ ਦਾਂਗੇ ਜੇ ਬੜਾ ਵੱਡਾ ਨਹੀਂ,
ਨਹੀਂ ਆਏ ਨਾ ਬਾਈ ਯਾਰ, ਜਾਇਜ਼ ਜਿਹਾ ਕਹਿੰਦੇ, ਜਾਇਜ਼। ਸੱਠ ਹਜ਼ਾਰ ਕਿੰਨਾ?
ਕੋਈ ਗੱਲ ਨਹੀਂ ਕਰ।
ਪਚਵੰਜਾ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ, ਜਿਵੇਂ ਮਰਜ਼ੀ ਜੋ ਮਰਜ਼ੀ ਕਹਦੇ ਬਾਈ, ਲੋਨ ਹੋ ਜੂ, ਪੁਰਾਣਾ ਕੱਟਿਆ ਜਾਓ।
ਨਹੀਂ ਨਹੀਂ, ਪਚਵੰਜਾ ਹਜ਼ਾਰ ਦੇ,
ਠੀਕ ਹੈ ਬਾਈ, ਪੂਰੇ ਵੱਡੇ ਮਾਨਤਾ ਨਾ।
ਉਸ ਤੋਂ ਬਾਅਦ
ਐਚ ਆਰ ਨੰਬਰ ਆ। ਅੱਗੇ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ ਵਾਲਾ।
ਇਹ ਇਹ ਟਰੈਕਟਰ ਬਾਈ ਜੀ ਸਤਵੰਜਾ ਐਚ ਪੀ ਵਾਲਾ ਟਰੈਕਟਰ ਆ,
ਬਵੰਜਾ ਅਠਵੰਜਾ।
ਠੀਕ ਆ ਜੀ।
ਅਠਵੰਜਾ ਐਚ ਪੀ ਵਾਲਾ ਸੌਰੀ।
ਅਠਵੰਜਾ
ਟਾਇਰ ਹੈਗਾ ਬਾਈ ਪਚਾਸੀ ਨੱਬੇ ਪੈਸੇ, ਸਾਰਾ ਓਰੀਜਨਲ ਕੋਕਾ ਪੀਸ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਬੱਬੂ, ਤੇ ਹਾਂਜੀ ਹਾਂਜੀ ਤੇ ਸਤਾਰਾਂ ਮਾਡਲ ਆ, ਚਾਰ ਪਚਾਨਵੇਂ ਡਿਮਾਂਡ।
double pump double distributor power steering.
ਕਿੰਨੇ ਦਾ ਵੀਰੇ?
ਇਹ ਆਪਾਂ ਦੇ ਦਾਂਗੇ ਟਰੈਕਟਰ ਚਾਰ ਲੱਖ ਪੈਂਹਠ ਹਜ਼ਾਰ ਦਾ।
ਪੰਜ ਪੰਜ ਕਾਹਦੇ ਵਾਸਤੇ ਰੱਖਿਆ? ਪੰਜ ਕਾਹਦੇ ਵਾਸਤੇ? ਪੂਰੇ ਸੱਠ ਹਜ਼ਾਰ ਦਾ ਲੈ ਜਾਓ ਵੀਰੇ,
ਫਿਰ ਸੱਤਰ ਕਹਿ
ਸੱਠ ਦਾ। ਅੱਗੇ ਜੀ ਫੇਰ ਆ ਗਿਆ ਪਚਵੰਜਾ,
ਚਾਰ ਲੱਖ ਸੱਠ ਹਜ਼ਾਰ। ਅੱਛਾ, ਉਸ ਤੋਂ ਬਾਅਦ ਵਿੱਚ ਵੀਹ ਮਾਡਲ ਆ ਗਿਆ ਵੀਰੇ, ਟਾਇਰ ਬਾਈ ਪਿਛਲੇ
ਤਾਜੇ ਆ,
ਤਾਜ਼ੇ ਸਮਝ ਲਓ,
ਨੱਬੇ ਪੈਸੇ, ਪਚਾਨਵੇਂ ਪੈਸੇ ਟਾਇਰ ਪਏ।
ਨੱਬੇ ਪਚਾਨਵੇਂ ਪੈਸੇ ਖੁੱਲਿਆ, ਡੈਕ ਡੁੱਕ ਜਿਹਾ ਵਿੱਚ ਆ ਬਾਈ, ਡੰਡਾ ਫੱਟੀ ਸਭ ਕੁਝ ਨਾਲ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਸਾਰਾ ਸਮਾਨ ਆ ਨਾਲ ਬਾਈ ਜੀ।
ਡਬਲ ਪੰਪ power steering.
ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ, ਠੀਕ ਹੈ।
H R number ਹੋਣਗੇ ਨਾ ਵੀ ਟਰੈਕਟਰ ਜ਼ਿਆਦਾਤਰ।
ਕੋਈ ਗੱਲ ਨਹੀਂ ਵੀਰ ਜੀ, ਐਨਓਸੀ ਦੀ ਇੱਕ ਜ਼ਿੰਮੇਵਾਰੀ ਸਾਡੀ ਹੋਊਗੀ, ਖਰਚਾ ਵੀ ਸਾਡਾ ਹੋਊ ਐਨਓਸੀ।
ਠੀਕ ਹੈ ਜੀ, ਠੀਕ ਹੈ ਜੀ।
ਵੀਹ ਮਾਡਲ, ਛੇ ਲੱਖ ਪਚਵੰਜਾ ਹਜ਼ਾਰ। ਜਸਵੰਤ ਕਿੰਨੇ ਦਾ?
ਇਹ ਆਪਾਂ ਦੇ ਦਾਂਗੇ
ਇੰਨੇ ਦਾ, ਇੰਨੇ ਦਾ ਨਾ ਬਾਈ, ਪੂਰੇ ਛੇ ਲੱਖ ਦਾ ਹੈ।
ਸਵਾ ਦਾ, ਸਵਾ ਦਾ। ਨਹੀਂ ਨਹੀਂ ਹੁੰਦਾ ਇੰਨਾ ਤੱਕ ਨਹੀਂ, ਗਲਤ ਹੋ ਜਾਂਦਾ।
ਛੇ ਲੱਖ ਪੰਦਰਾਂ ਹਜ਼ਾਰ ਦਾ ਲੈ ਜਾਓ। ਹਾਂਜੀ ਲੈ ਜਾਓ।
ਠੀਕ ਹੈ ਬਾਈ ਜੀ। ਅੱਗੇ ਜੀ ਨੌ ਸੌ ਤਰੇਹਠ ਹੈਗਾ ਝੋਟਾ।
ਲੈ ਬਾਈ, ਉਸ ਤੋਂ ਬਾਅਦ ਜਮਾਂ ਨਵਾਂ ਨਵਾਂ ਟਰੈਕਟਰ ਆ, ਬਿਲਕੁਲ ਨਵੇਂ ਟਾਇਰ ਆ ਬਾਈ, ਤਾਜ਼ੇ ਆ। ਦੇਖ ਗੁੱਟੀਆਂ ਤੇ ਹਜੇ ਵੀ ਐਮ ਆਰ ਐਫ ਪਿਆ, ਪਿਛਲਿਆਂ ਤੇ ਵੀ ਪਿਆ ਵੀਰੇ, ਆ ਦੇਖ ਹਜੇ, ਆ ਦੇਖ, ਠੀਕ ਹੈ ਨਾ।
ਹਾਂਜੀ, ਐਮ ਆਰ ਐਫ ਪਿਆ।
ਚਾ ਚਾ ਕੋਈ ਲੰਡੂ ਜੀ ਕੰਪਨੀ ਨਹੀਂ ਬਾਈ, ਐਮ ਆਰ ਐਫ ਦੇ ਟਾਇਰ ਆ ਤੇ ਸਿਰਾ ਸਿਰਾ ਹੀ ਗੱਲਬਾਤ ਆ। ਤੇ ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਕਿੰਨੇ ਘੰਟੇ ਚੱਲਿਆ ਵੀਰੇ? ਦੇਖੀ ਚਾਬੀ ਲਾ ਕੇ ਦੇਖ ਲਾ
ਇੰਨੇ ਹੀ ਆ, ਪੱਚੀ ਸੌ ਕੁਛ,
ਕਿੰਨਾ।
ਛੱਬੀ ਸੌ ਘੰਟੇ ਦੇ ਕਰੀਬ ਟਰੈਕਟਰ ਚੱਲਿਆ।
ਹਾਂ, ਸੱਤ ਲੱਖ ਰੁਪਏ ਡਿਮਾਂਡ ਹੈ, ਕਿੰਨੇ ਦਾ ਜਸਵੰਤ?
ਇੱਕੀ ਮਾਡਲ।
ਇਹ ਆਪਾਂ ਦੇ ਦਾਂਗੇ ਭਾਈ ਸਾਹਿਬ ਸੱਤ ਲੱਖ ਵੀਹ ਹਜ਼ਾਰ ਦਾ।
ਪੂਰੇ ਸੱਤ ਲੱਖ ਦੇ ਕਹਦੇ ਯਾਰ, ਕਿਉਂ ਉਹ ਐ ਕਰਦੇ ਹੁੰਦੇ ਆ ਯਾਰ? ਪੂਰਾ ਸੱਤ ਲੱਖ, ਸੱਤ ਲੱਖ, ਪੂਰਾ ਸੱਤ ਲੱਖ।
ਪੂਰੇ ਸੱਤ ਦਾ ਬਾਈ?
ਪੂਰੇ ਲੈ ਜਾਓ ਯਾਰ, ਕਹਿੰਦਾ ਯਾਰ।
ਪੂਰੇ ਸੱਤ ਲੱਖ ਦਾ ਬਾਈ ਨੌਂ ਸੌ ਤਰੇਹਠ ਟਰੈਕਟਰ ਨੂੰ ਮਿਲ ਜੂਗਾ।
ਜਮਾ ਨਵਾਂ ਬਾਈ, ਹਰ ਪਾ ਕੇ ਲੈ ਜਾਓ।
ਨਵਾਂ ਟਰੈਕਟਰ ਹੈ ਜਮਾ।
ਤੇ ਵੀਡੀਓ ਨੂੰ ਬਾਈ ਜੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ।
ਹਾਂਜੀ।
ਠੀਕ ਹੈ, ਸ਼ਾਮ ਦਾ ਟਾਈਮ ਆ, ਥੋੜੀ ਕਾਹਲੀ ਹੈ ਬਾਈ ਯਾਰ ਹੈਂ।
ਠੀਕ ਹੈ ਜੀ।
ਤੇ ਗਾਹਕਾਂ ਦਾ ਟਾਈਮ ਹੈ, ਇਸ ਕਰਕੇ ਬਾਈ ਬਾਹਲਾ ਟਾਈਮ ਆ, ਬਾਈ ਟਰੈਕਟਰ ਨਹੀਂ ਤੇ ਦਿਖਾ ਸਕਦੇ, ਸੌਰੀ।
ਕੋਈ ਮਰਜ਼ੀ
ਕੋਈ ਵੀ ਟਰੈਕਟਰ ਲੈਣਾ ਹੋਵੇ ਸ਼ਰਮੇ ਨੂੰ ਬਾਈ ਕਾਲ ਕਰ ਲਿਓ, ਲੋਨ ਫਾਈਨੈਂਸ ਵੀ ਕਰਾ ਦਿਆਂਗੇ। ਸਿਬਲ ਸਹੀ ਹੋਣਾ ਚਾਹੀਦਾ ਬਾਈ ਤੁਹਾਡਾ।
ਹਾਂਜੀ।
ਤੇ ਪੁਰਾਣਾ ਵੀ ਕੱਟ ਲਾਂਗੇ ਜਿੰਨੇ ਕੁ ਦਾ ਹੋਇਆ ਜਸਵੰਤ।
ਠੀਕ ਹੈ।
ਜੇ ਲੱਗਿਆ ਆਪਾਂ ਘੱਟ ਕੱਟ ਲਿਆ, ਉਹਦਾ ਵੇਚ ਕੇ ਪੈਸੇ ਦੇ ਦਿਓ।
ਠੀਕ ਹੈ ਬਾਈ ਜੀ।
ਪੰਦਰਾਂ ਦਿਨਾਂ ਪੈਸੇ ਕੱਢ ਦਾਂਗੇ।
ਤੇ ਕੀ ਕਹਿੰਦਾ ਸੀ?
ਵੀ ਜੇ ਕਹਿੰਦਾ ਕਾਇ ਘੱਟ ਕੱਢ ਦੇ।
ਹਾਂ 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 ਉਹ ਵੇਚ ਕੇ ਪੈਸੇ ਦੇ ਦਿਓ। ਠੀਕ ਹੈ, ਪੇ ਨੂੰ ਕਰ ਲਿਓ ਫੋਲੋ, ਕਿੱਲਤੀ ਲਾਣਾ।
ਠੀਕ ਹੈ ਜੀ, Pendu Farmer ਪੀਬੀ ਇਕੱਤੀ।
ਅੱਛਾ, Pendu Farmer ਪੀਬੀ ਇਕੱਤੀ ਵਾਲਾ ਬਾਈ ਜੀ ਪੇਜ ਕਰ ਲਿਓ ਫੋਲੋ।
ਹਾਂਜੀ।
ਦੱਬ ਕੇ ਕਰਿਓ ਬਾਈ ਲਾਈਕ ਕਮੈਂਟ ਸ਼ੇਅਰ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਧੰਨਵਾਦ ਬਾਈ ਜਸਵੰਤ ਸਿੰਘ।
ਠੀਕ ਹੈ ਜੀ, ਠੀਕ ਹੈ ਬਾਈ ਜੀ।